ਕੰਮੀਆਂ ਦਾ ਵੇੜਾ ਕਰਮਜੀਤ ਗਾਉਂਦਾ ਹੋਇਆ। ਕਰਮਜੀਤ ਆ ਜਾ। ਸੰਤਰਾਮ ਉਦਾਸੀ ਸਾਡੇ ਇਲਾਕੇ ਦੇ ਰਾਏਸਰ ਪਿੰਡ ਹੈ ਬਰਨਾਲੇ ਦੇ ਨੇੜੇ, ਬੜੇ ਕਮਾਲ ਦੇ ਸ਼ਾਇਰ ਹੋਏ ਆ। ਮੈਂ ਤੇ ਕਰਮਜੀਤ ਜਦੋਂ ਯੂਥ ਫੈਸਟੀਵਲਾਂ ਜਾਂਦੇ ਸੀ, ਜੱਜ ਸਾਹਿਬਾਨ ਤਾਂ ਖੈਰ ਬੈਠੇ ਨੇ, ਤਾਂ ਸਾਡਾ ਮੁਕਾਬਲਾ ਕਿਹਦੇ ਨਾਲ ਹੁੰਦਾ ਸੀ ਇਹ ਵੀ ਦੱਸ ਦਿੰਦਾ ਹੁਣ। ਸੰਤਰਾਮ ਉਦਾਸੀ ਦੀ ਬੇਟੀ ਕੀਰਤਨ ਉਦਾਸੀ, ਉਹ ਵੀ ਉਹੀ ਉਹ ਗਾਉਂਦੀ ਸੀ, ਤਾਂ ਥੋੜਾ ਜਿਹਾ ਤਾਂ ਫਿਰ ਐਜ ਮਿਲ ਹੀ ਜਾਂਦਾ ਵੀ ਉਹਦੀ ਬੇਟੀ ਹੈ। ਅਸੀਂ ਕਈ ਵਾਰ ਹਾਰ ਜਾਂਦੇ ਸੀ, ਫਿਰ ਅਸੀਂ ਕਿਹਾ ਯਾਰ ਥੋੜਾ ਜਿਹਾ ਰਿਹਰਸਲ ਕਰੀਏ ਵੀ ਕਰਮਜੀਤ ਇਹਨੂੰ ਆਪਾਂ ਦੋਨੇ ਗਾਉਣ ਲੱਗੀਏ ਤਾਂ ਕਿ ਇਹਦੇ ਚ ਤਰਜ਼ ਦੇ ਵਿੱਚ ਵੀ ਤੇ ਸਾਰਾ ਠੀਕ ਰਵੇ, ਤੇ ਜੱਜ ਸਾਹਿਬਾਨ ਆਪਾਂ ਨੂੰ ਨੰਬਰ ਦੇ ਦੇਣ। ਤਾਂ ਅਸੀਂ ਉਹ ਤੋਂ ਬਾਅਦ ਗਾਉਣ ਲੱਗੇ। ਤੇ ਮੈਂ ਹੁਣ ਮੁੱਖ ਮੰਤਰੀ ਹਾਂ, ਮੈਂ ਗਾਉਂਦਾ ਚੰਗਾ ਨੀ ਲੱਗਦਾ ਯਾਰ, ਕਰਮਜੀਤ ਤੂੰ ਗਾ ਲੈ ਯਾਰ, ਤੂੰ ਗਾ ਲੈ ਯਾਰ।
ਇਕੱਠੇ ਹੀ ਗਾਉਣੇ ਫਿਰ।
ਹੈਂ ਵੇ ਵਾਹਿਗੁਰੂ ਵਾਹਿਗੁਰੂ ਕਾਹਨੂੰ ਛੇੜੇ ਛੇੜਦੇ ਹੋ ਯਾਰ। ਉਹ ਮੁੜ ਕੇ ਉਹ ਵਿਰੋਧੀ ਧਿਰ ਵਾਲੇ ਕਹਿਣ ਲੱਗ, ਦੇਖੋ ਜੀ ਇਹ ਤਾਂ ਜੀ ਇਹ ਤਾਂ ਜੀ ਆਏ ਆ ਜੀ, ਇਹ ਤਾਂ ਜੀ ਆਏ ਆ। ਕਹੀ ਜਾਣ ਦੋ, ਚਲ ਆ ਜਾ ਫਿਰ।
ਆ ਲਓ ਤੁਸੀਂ ਇੱਧਰ ਆਓ।
ਮਾਂ
ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ।
ਚੰਨ ਜਿੱਥੇ ਤੰਗ ਨਾ
ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ।
ਜਿੱਥੇ ਟਕਿਆਂ ਦੀ
ਮੀਰੀ ਪੀਰੀ ਏ, ਜਿੱਥੇ ਜੰਮਦਾ ਬੰਦਾ ਸੀਰੀ
ਜਿੱਥੇ ਜੰਮਦਾ
ਜਿੱਥੇ ਕਰਜ਼ੇ ਹੇਠ ਪੰਜੀਰੀ ਏ, ਬਾਪੂ ਦੇ ਕਰਜ਼ੇ ਜੰਮਦੇ ਜਿਹੜੇ, ਤੂੰ ਭਰਦੀਆਂ ਅਸਮਾਨ ਜਡੇਰੇ।
ਦੇ ਸੂਦ ਪੁੱਤ ਧੀਆਂ ਹੌਂਕੇ
ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। Thank you ਜੀ।
ਬਹੁਤ ਬਹੁਤ ਮਿਹਰਬਾਨੀ, ਜਿਉਂਦੇ ਵਸਦੇ ਰਹੋ।